ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਅੱਜ ਦੋ ਕੰਮ ਆ ਜੀ ਜ਼ਰੂਰੀ, ਦੇਖਦੇ ਆ। ਇੱਕ ਤਾਂ ਚਲੋ ਪੂਰਾ ਹੋ ਹੀ ਜਾਣਾ, ਦੂਜੇ ਕੰਮ ਦੀ ਆ ਪੂਰੀ ਪੈ ਜਾਂਦੀ ਹੈ। ਦੂਜਾ ਕੰਮ ਇਹ ਵਾਲਾ ਜੀ, ਮੈਂ ਲੈਣ ਚੱਲੀ ਆ ਜੀ umbrella machine. ਉਹ ਵਿੱਚ ਗੱਡੀ ਆ ਜਾਂਦੇ ਔਰ ਮੈਨੂੰ ਡਰ ਲੱਗਣ ਲੱਗ ਪੈਂਦਾ, ਮੈਂ ਨਹੀਂ ਸਹੀ ਚਲਾਉਂਦਾ। umbrella machine ਲੈਣ ਚੱਲੀ ਆ ਜੀ ਮੈਂ। ਮੈਂ ਘਰੇ ਬੈਠ ਕੇ ਬਹੁਤ ਉਹ ਮਤਲਬ ਕਿ ਮਨੀ ਨੂੰ ਵੀ ਕਿਹਾ ਤੇ ਡੈਡੀ ਨੂੰ ਵੀ ਕਿਹਾ, ਮੈਂ ਕਿਹਾ umbrella machine ਲੈ ਲਾਂ ਮੈਂ, ਕਿਉਂਕਿ ਤਿੰਨ ਚਾਰ ਸੂਟ ਵੀ ਸੀਣੇ ਤੇ ਹਜ਼ਾਰ ਰੁਪਈਏ ਤੋਂ ਘੱਟ ਨਹੀਂ ਸਮਾਈ ਸੂਟ ਦੀ। ਫਿਰ ਕੋਈ ਨਾ ਕੋਈ ਸੂਟ ਦੀ ਕਿਸੇ ਨਾ ਕਿਸੇ ਪਾਸੇ ਉਹ ਪ੍ਰੋਬਲਮ ਹੁੰਦੀ ਆ। ਜਿੱਦਾਂ ਉਹ ਸੁਖਵੀਰ ਕੌਰ I think sister ਦਾ ਨਾਂ ਸੀ, ਉਹਨਾਂ ਨੇ ਮੈਨੂੰ ਕਮੈਂਟ ਕੀਤਾ, ਦੀਦੀ ਸਲਵਾਰਾਂ ਜਿਹੜੀਆਂ ਉਹ ਘੁੰਮਦੀਆਂ ਤੁਹਾਡੀਆਂ। ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਸਭ ਬੁਟੀਕਾਂ ਤੋਂ ਸਮਾਏ ਹੋਏ ਸੂਟ ਆ ਜਿਨ੍ਹਾਂ ਦੀਆਂ ਸਲਵਾਰਾਂ ਘੁੰਮਦੀਆਂ, ਜਿਹੜੇ ਮੈਂ ਖੁਦ ਸਿੰਪਲ ਆਪ ਸੀਂਤੇ ਹੋਏ ਉਹ ਕਿਸੇ ਦੀ ਕੋਈ ਇਦਾਂ ਦੀ ਕੰਪਲੇਂਟ ਨਹੀਂ ਗੀ ਮੈਨੂੰ। ਤੇ ਸਗੋਂ ਜਿਹੜੀਆਂ ਮੈਂ ਬੁਟੀਕਾਂ ਤੋਂ ਸਮਾਏ ਉਹਨਾਂ ਦੀਆਂ ਸਲਵਾਰਾਂ ਘੁੰਮਦੀਆਂ। ਫਿਰ ਇਸ ਕਰਕੇ ਮੈਂ ਸੋਚਿਆ ਵੀ ਇੱਕ ਸੂਟ ਪਿੱਛੇ ਮੈਨੂੰ ਹਜ਼ਾਰ ਰੁਪਈਆ ਸਮਾਈ ਦੇਣੀ ਪੈਣੀ ਆ, ਚਾਰ ਸੂਟ ਸਟਿਚ ਕਰਾਉਣੇ, ਚਾਰ ਹਜ਼ਾਰ ਰੁਪਈਆ ਸਮਾਈ ਹੋ ਗਈ। ਤੇ ਇਸ ਤੋਂ ਚੰਗਾ ਮੈਂ ਕਿਹਾ ਚਾਰ ਹਜ਼ਾਰ ਰੁਪਈਆ ਸਮਾਈ ਬਣ ਜਾਣੀ, ਚਾਰ ਪੰਜ ਹਜ਼ਾਰ ਦੀ ਮਸੀਂ umbrella machine ਆਉਣੀ ਆ। ਤੇ ਮੋਟਰ ਮੇਰੇ ਕੋਲ ਮਸ਼ੀਨ ਦੀ ਹੈਗੀ ਆਪਣੀ ਪੁਰਾਣੀ ਮਸ਼ੀਨ, ਤੇ ਉਹ ਵੇਚਣੀ ਨਹੀਂ ਆਪਾਂ, ਉਹ ਵੀ ਰੱਖਾਂਗੇ। ਪਰ ਜਿਹੜੀ ਮਹਿੰਗੇ ਸੂਟਾਂ ਦੀ ਫਿਨਿਸ਼ਿੰਗ ਆ ਵਧੀਆ, ਉਹ umbrella machine ਤੇ ਹੀ ਆਉਂਦੀ। ਉਹ ਦੇਸੀ ਮਸ਼ੀਨ ਜਿਹੜੀ ਮੇਰੇ ਕੋਲ ਆ ਉਹਦੇ ਤੇ ਨਹੀਂ ਆਉਂਦੀ ਫਿਨਿਸ਼ਿੰਗ ਵਧੀਆ। ਤੇ ਸੋ ਅੱਜ ਮੈਂ ਸੋਚ ਸਮਝ ਕੇ ਡਿਸੀਜਨ ਲੈ ਕੇ ਤੇ ਮੈਂ ਚੱਲੀ ਆ ਜੀ umbrella machine ਲੈਣ। ਤੇ ਨਾਲ ਜੀ ਸਾਡੇ ਕੋਲ ਦਸਵੰਧ ਆ ਗਾਵਾਂ ਦਾ, ਦਸਵੰਧ ਮਨਵੀਰ ਦੇ ਡੈਡੀ ਬਾਹਰ ਕੱਢਦੇ ਹੁੰਦੇ ਗਾਵਾਂ ਵਾਸਤੇ, ਉਹ ਦਸਵੰਧ ਆ ਤੇ ਉਹ ਗਾਵਾਂ ਨੂੰ ਜਿਹੜੇ ਅਸੀਂ ਪੱਠੇ ਪਾ ਕੇ ਆਵਾਂਗੇ। ਤੇ ਤੁਸੀਂ ਦਸਵੰਧ ਦੇਖ ਲਓ, ਮਨਵੀਰ ਦੇਖ ਲਾ ਕਿੰਨੇ ਚਿਰ ਦਾ, ਮਤਲਬ ਦਸਵੰਧ ਜਿਹੜਾ ਆਪਾਂ ਕੱਢੀ ਦਾ ਨਾ, ਜਿਹਨੂੰ ਕਹਿ ਦੋ ਇੰਨਾ ਉਹ ਚ ਵਾਧਾ ਹੁੰਦਾ ਵੀ ਉਹ ਖਤਮ ਹੀ ਨਹੀਂ ਹੁੰਦਾ। ਮਨਵੀਰ ਦੇ ਡੈਡੀ ਆਏ ਸੀ, ਅਸੀਂ ਹਫਤੇ 'ਚ ਇੱਕ ਦਿਨ ਪੱਠੇ ਪਾ ਕੇ ਆਉਂਦੇ ਹੀ ਹੁੰਦੇ ਸੀ। ਉਹ ਇੰਨੀ ਵਾਰੀ ਪੱਠੇ ਪਾਉਣ ਦੇ ਬਾਵਜੂਦ ਵੀ ਹਜੇ ਵੀ ਸਾਡੇ ਕੋਲ ਸੱਤ ਸੌ ਰੁਪਈਆ ਦਸਵੰਧ ਦਾ ਪਿਆ ਵਾ ਗਾਵਾਂ ਦਾ। ਤੇ ਮੈਂ ਕਿਹਾ ਮਨੀ ਅੱਜ ਆਪਾਂ ਉਹ ਵਾਲੇ ਪੱਠੇ ਜਿਹੜੇ ਪਾ ਆਈਏ ਵੀ ਅਸੀਂ ਘਰੇ ਨਹੀਂ ਵਰਤੀਦਾ ਦਸਵੰਧ ਦਾ ਪੈਸਾ ਬਿਲਕੁਲ ਵੀ, ਅਸੀਂ ਮਨੀ ਦੇ ਡੈਡੀ ਕੱਢਦੇ ਹੀ ਹੁੰਦੇ ਆ ਗਾਵਾਂ ਦੇ ਨਾਂ ਦਾ। ਤੇ ਅਸੀਂ ਉਹ ਜਿਹੜੇ ਆ ਦਸਵੰਧ ਇੱਕੋ ਵਾਰੀ ਨਹੀਂ, ਥੋੜ੍ਹੇ ਥੋੜ੍ਹੇ ਕਰਕੇ ਜਿਹੜੇ ਪੱਠੇ ਅਸੀਂ ਉਹ ਪਾਉਂਦੇ ਹੀ ਰਹੇ ਰਹਿੰਦੇ ਆ। ਤੇ ਅੱਜ ਜਿਹੜੇ ਆਪਣੇ ਕੋਲ ਲਾਸਟ ਸੱਤ ਸੌ ਰੁਪਈਆ ਵਾ ਤੇ ਉਹਦਾ ਵੀ ਆਪਾਂ ਉਹਨੂੰ ਕੀ ਕਹੀਦਾ ਪੱਠੇ ਪਾ ਆਵਾਂਗੇ। ਬਾਕੀ ਮੈਂ ਇੱਕ ਵਲੌਗ ਬਣਾਇਆ ਸੀ, ਅਸੀਂ ਗੁਰੂ ਘਰ ਲਈ ਵੀ ਕੱਢਦੇ ਆ ਦਸਵੰਧ ਤੇ ਕੰਜਕਾਂ ਵਾਸਤੇ ਵੀ ਦਸਵੰਧ ਕੱਢੀ ਦਾ। ਕੰਜਕਾਂ ਨੂੰ ਮੈਂ ਸਿਆਲਾਂ ਵਿੱਚ ਕੱਪੜੇ ਲੈ ਦਿੱਤੇ ਸੀ ਜਦੋਂ ਇਹ ਆਏ ਸੀਗੇ, ਤੇ ਹੁਣ ਇਹ ਲਾਸਟ ਉਹਨਾਂ ਦਸਵੰਧ ਚੋਂ ਪੈਸੇ ਆ ਗਾਵਾਂ ਦੇ। ਤੇ ਅੱਜ ਆਪਾਂ ਹੋਰ ਮੰਗੋ ਗੰਗਾ ਵਰਗੀਆਂ ਕਿੰਨੀਆਂ ਮੰਗੋ ਗੰਗਾ ਜਿਹੜੀਆਂ ਉਹਨਾਂ ਨੂੰ ਪੱਠੇ ਪਾ ਕੇ ਆਵਾਂਗੇ। ਤੇ ਚਲੋ ਜੀ ਚੱਲਦੇ ਆ ਹੁਣ ਆਪਾਂ ਮਾਰਕੀਟ। ਪਹਿਲਾਂ ਦੇਖ, ਪਹਿਲਾਂ ਪੱਠੇ ਪਾ ਜਾਈਏ?
ਨਹੀਂ, ਪਹਿਲਾਂ ਮਾਰਕੀਟ।
ਪਹਿਲਾਂ ਮਸ਼ੀਨ ਲੈ ਲਈਏ ਅਸੀਂ, ਕਿਉਂਕਿ ਫਿਰ ਉੱਪਰ ਦੀ ਘੁੰਮ ਕੇ ਅਸੀਂ ਸਿੱਧਾ ਗਊਸ਼ਾਲਾ ਆ ਕੇ ਫਿਰ ਪੱਠੇ ਪਾ ਦਾਂਗੇ।
ਕੱਪੜਾ ਹਰ ਤਰ੍ਹਾਂ ਦਾ ਸੀ ਹੋ ਜਾਂਦਾ ਨਾ ਇਹ। ਇਹਦੀ ਕੋਈ ਮ- ਅਹ ਸੂਈ ਵੀ ਇਹਦੇ ਲਈ ਅਲੱਗ ਆਉਂਦੀ ਜਾਂ ਉਹੀ ਚੱਲਦਾ?
ਸੋਲਾਂ ਨੰਬਰ ਦਾ ਸੀ ਜਾਣਾ।
ਸੋਲਾਂ ਨੰਬਰ ਦੀ ਚਾਹੇ ਪੌਂਚੇ ਵਗੈਰਾ ਬਣਾਉਣੇ ਹੋਣ ਤਾਂ।
ਹਾਂ ਜੀ, ਹਾਂ, ਜੀਨਾਂ ਹੋਣ ਜਾਂ ਤਰਪਾਲ ਹੋਵੇ, ਫਿਰ ਆਪਾਂ ਨੂੰ ਇੱਕੀ ਨੰਬਰ ਦੀ ਲੋੜ ਪੈਂਦੀ ਹੈ, ਉੱਦਾਂ ਨਹੀਂ ਪੈਂਦੀ।
ਠੀਕ ਹੈ। ਉਹਦਾ ਸੋਲਾਂ ਆਮ ਹੀ ਆ ਨਾ, ਸੋਲਾਂ।
ਹੁਣ ਆਹ ਕੁੜੀ ਨੂੰ ਕਹਿੰਦੀ ਪੰਜ ਸਾਲ ਹੋ ਗਏ ਆ, ਉਹਦਾ ਪੁਰਜ਼ਾ ਥੋੜ੍ਹਾ ਖਰਾਬ ਹੋਇਆ ਕੋਈ, ਸਿਰਫ ਐਡਜਸਟਮੈਂਟ।
ਹਾਂਜੀ ਹਾਂ। ਹਾਂ, ਐਡਜਸਟਮੈਂਟ ਹੋ
ਜਿਹੜੀ ਸੂਈ ਹੈ ਨਾ, ਗੋਲ ਹੁੰਦੀ ਆ।
ਪਰ ਉਹ ਵੀ ਚਾਚੀ ਵਾਲੀ ਵੀ ਮਸ਼ੀਨ, ਚਾਹੇ ਉਹ ਦੇਸੀ ਸੀ, ਤੁਹਾਡੇ ਤੋਂ ਹੀ ਸਹੀ ਕਰਾਉਂਦੇ ਰਹਿੰਦੇ ਸੀ, ਪਰ ਉਹਨਾਂ ਨੇ ਸਾਰੀ ਉਮਰ ਉੱਤੇ ਹੀ ਸੀਂਤਾ।
ਆਹੋ, ਪਹਿਲਾਂ ਹਾਂ ਨਾ, ਸੂਈ ਉੱਪਰੋਂ ਗੋਲ ਹੁੰਦੀ ਆ, ਆਪਣੀ ਚਪਟੀ ਹੁੰਦੀ ਉੱਪਰੋਂ, ਹਨਾ?
ਤੇ ਠੀਕ ਹੈ ਜੀ। ਹਾਂਜੀ। ਤੁਹਾਡੇ ਕੋਲੋਂ ਜਿਹੜੀ ਮਿਲੂਗੀ? ਹਾਂ, ਮੈਂ ਜਿਹੜੀਆਂ ਲੈ ਕੇ ਜਾਂਦੀ ਹਾਂ।
ਆਹ ਜਿਹੜੀ ਆਹ ਵਾਲੀ ਚੀਜ਼ ਇੱਥੋਂ, ਹਾਂ, ਆਪਣੀ ਚਪਟੀ ਹੁੰਦੀ ਨਾ, ਇਹ ਗੋਲ ਹੁੰਦੀ ਆ।
ਸਾਈਡ ਤੋਂ, ਹਾਂਜੀ, ਚਪਟੀ ਹੁੰਦੀ ਆ। ਹਾਂਜੀ। ਅੱਛਾ ਜੀ।
ਇਹਦਾ ਖਿਆਲ ਕੀ ਰੱਖਣਾ ਆ, ਉਹ ਤੁਹਾਨੂੰ ਦੱਸਿਆ, ਸਮਝਣ ਦੀ ਗੱਲ ਹੀ ਹੁੰਦੀ ਹੈ। ਅੰਬਰੇਲਾ ਨੀਚੇ ਜਿਹੜਾ ਧਾਗਾ ਪਾਉਣਾ ਨਾ, ਉਹ ਦੇਖਣਾ ਆਪਾਂ। ਇਹਨੂੰ ਅਸੀਂ ਕਹਿੰਦੇ ਹਾਂ ਲੰਬੀ ਲੰਬੀ ਝਰੀ।
ਹਾਂਜੀ।
ਇਹਨੂੰ ਕੋਈ ਸਿੱਧੀ ਬਣੀ ਨਾ ਝਰੀ, ਤੇ ਇੱਧਰ ਆ ਚਪਟਾ ਆ ਹਿੱਸਾ ਆ ਇੰਨਾ ਹਨਾ, ਜਿਹੜਾ ਚਪਟਾ ਆ ਅੰਦਰਲੇ ਬੰਨੇ ਰਵੇ।
ਹਾਂਜੀ। ਹਾਂਜੀ, ਆ ਚਪਟਾ ਇੱਧਰ, ਹਾਂਜੀ। ਅੱਛਾ, ਅੰਦਰਲੀ ਸਾਈਡ ਤੇ ਆਵੇ ਹਾਂ। ਠੀਕ ਹੈ।
ਜੇ ਕਿਤੇ ਕਾਹਲੀ ਕਾਹਲੀ ਇੱਧਰ ਨੂੰ ਆ ਗਿਆ ਮੇਰੇ ਵਿੱਚ, ਫਿਰ ਧਾਗਾ ਟੁੱਟ ਜਾਣਾ।
ਹਾਂਜੀ। ਤੇ ਧਾਗਾ ਟੁੱਟਦਾ ਰਹਿੰਦਾ। ਜਿਹੜਾ ਚਪਟਾ ਪਾਸਾ ਜਿਹੜਾ ਅੰਦਰ ਕਰਨਾ ਸੂਈ ਦਾ।
ਅੰਦਰ ਡੱਬੀ ਦਾ ਧਾਗਾ ਢਿੱਲਾ ਤੇ ਉੱਪਰਲਾ ਧਾਗਾ ਟਾਈਟ।
ਠੀਕ ਹੈ ਜੀ। ਡੱਬੀ ਵਾਲਾ ਢਿੱਲਾ।
ਇਹਦੀ ਡੱਬੀ ਵੀ ਹੋਰ, ਇਹਦੀ ਫਿਰਕੀ ਵੀ ਹੋਰ, ਇਹਦੀ ਸੂਈ ਵੀ ਹੋਰ।
ਠੀਕ ਹੈ।
ਧਾਗਾ ਖਿੱਚ ਕੇ ਦੇਖੋ।
ਹਾਂਜੀ, ਢਿੱਲਾ ਧਾਗਾ। ਕੈਂਚੀ ਚੇਤਾ ਭੁਲਾ ਲਈ, ਉਹ ਵੀ ਲੈ ਆਉਣੀ ਸੀ ਮੈਂ। ਕੱਲ੍ਹ ਨੂੰ ਦੇ ਲਈ ਬਾਬੇ ਨਾਲ ਆਉਣਾ ਤੇ। ਕੈਂਚੀ, ਦੋ ਕੈਂਚੀਆਂ, ਇੱਕ ਦੂਜੀ, ਇੱਕ ਆਹ।
ਤੇ ਇੱਧਰ ਪਿੱਛੇ ਫੜ ਲੈਣਾ, ਇੱਧਰੋਂ ਫੜ ਲੈਣਾ। ਆਹ ਪਲੇਟਾਂ 'ਚ ਪੈ ਗਿਆ, ਵਿੱਚ ਪੈ ਗਿਆ, ਦੋਨਾਂ ਦੇ ਵਿੱਚ ਵਿੱਚ ਚਲ ਗਿਆ, ਇੱਕ ਤਾਂ ਚਲ ਗਿਆ, ਅੰਦਰ ਆ ਗਿਆ, ਅੰਦਰ ਆ ਗਿਆ।
ਹਾਂਜੀ। ਹੂੰ।
ਆਹ ਦੋਨੇ ਧਾਗੇ ਬੰਗਲਾ।
ਠੀਕ ਹੈ ਜੀ। ਇਹ ਹਮੇਸ਼ਾ ਇਹਦੇ ਵਿੱਚ ਪਾਉਣਾ, ਵਿਚਕਾਰ ਵਾਲੇ 'ਚ?
ਨਾ ਨਾ, ਕਿਸੇ ਦੇ ਵਿੱਚ ਵੀ ਇੱਥੇ ਆ ਕੇ ਪੈ ਗਿਆ, ਪੈ ਗਿਆ।
ਅੱਛਾ, ਠੀਕ।
ਇੱਥੇ ਧਾਗਾ ਪੈ ਗਿਆ, ਦੇਖ ਲਓ, ਟਾਈਟ ਹੋ ਗਿਆ।
ਹੂੰ।
ਬਾਹਰ ਬਾਹਰ ਰਹਿ ਗਿਆ, ਫਿਰ ਧਾਗਾ ਢਿੱਲਾ ਰਹਿ ਜਾਣਾ।
ਹੂੰ। ਫਿਰ ਤਾਂ ਪ੍ਰੋਪਰ ਪਿਆ ਉਹ ਟਾਈਟ ਹੋਣੀ ਹੈ।
ਪਾਲਾ।
ਆਹ ਧਾਗਾ ਨਾ ਇੱਦਾਂ ਨਹੀਂ ਛੱਡਣਾ ਕਦੀ ਵੀ।
ਠੀਕ ਹੈ। ਹੂੰ।
ਇਹ ਧਾਗਾ ਇੱਦਾਂ ਛੱਡਿਆ ਨਹੀਂ, ਆਪਾਂ ਘੁਮਾਇਆ ਨਹੀਂ, ਫਿਰ ਫਸ ਜਾਣਾ।
ਫਸ ਜਾਣਾ। ਹੂੰ।
ਮਸ਼ੀਨ ਜਾਮ ਹੋ ਗਈ, ਤੁਹਾਨੂੰ ਚੱਕ ਕੇ ਮੇਰੇ ਕੋਲ ਲੈਣੀ ਪੈਣੀ।
ਹੂੰ।
ਫਿਰ ਆਪਾਂ ਖੋਲ੍ਹਣਾ ਸਿਖਾ ਸਕਦੇ।
ਇੱਦਾਂ।
ਇਸ ਕਰਕੇ ਇਹਨੂੰ ਧਾਗੇ ਨੂੰ ਨਾ ਬਰਾਬਰ ਪਹਿਲੇ ਆਪਾਂ ਇੱਦਾਂ ਕਰ ਲੈਣਾ, ਇੰਨਾ ਕਰ ਦੂਗਾ।
ਠੀਕ।
ਨਹੀਂ ਕੰਮ ਕਰਨਾ ਤਾਂ ਹੀ ਆ, ਉਹ ਤਾਂ ਜਦੋਂ ਕੰਮ ਕਰਨਾ ਧਾਗੇ ਉੱਪਰ ਆ ਹੀ ਜਾਣਾ।
ਹੂੰ ਹੂੰ। ਜੋ ਨਹੀਂ ਕੰਮ ਕਰਨਾ ਉਦੋਂ ਮਤਲਬ ਕਿ ਇਹਨੂੰ ਹਾਂ, ਠੀਕ।
ਹਾਂ, ਜਾਂ ਕੱਟ ਦਿਓ ਬਰਾਬਰ ਤੋਂ,
ਜਾਂ ਫਿਰ ਕਿ ਉਹ ਕੱਢ ਦੋ, ਨਹੀਂ ਤਾਂ ਫਿਰ ਕੀ ਕੱਢ ਦੋ।
ਲੱਗੀ ਨਾ ਬਰਾਬਰ ਤੋਂ ਕੱਟ ਦਿਓ। ਉਹ ਸਭ ਨੂੰ ਵਧੀਆ।
ਹਾਂ ਹਾਂ ਹਾਂ, ਕਿੰਨੀਆਂ ਮਨੀ ਮੰਗੋ ਗੰਗਾ, ਮੱਖੀਆਂ ਵੀ ਕਿੰਨੀਆਂ ਆ, ਸਾਰੀਆਂ ਮੰਗੋ ਗੰਗਾ ਹੀ ਆ ਮਨੀ।
ਤੁਹਾਨੂੰ ਕੀ ਪਤਾ ਇਹ ਮੰਗੋ ਗੰਗਾ ਆ ਗੋਗਾ ਕੋਈ ਬੁੱਧੂ ਵੀ ਹੋ ਸਕਦਾ।
ਬੁੱਧੂ ਵੀ ਹੋ ਸਕਦਾ, ਸਹੀ ਗੱਲ ਹੈ। ਉਹਦਾ ਦੇਖੀ ਰੰਗ ਕਿੱਦਾਂ ਦਾ ਇੱਕ ਦਾ ਹੈ ਨਾ, ਉਹ ਪੂਰੀ ਕਾਲੀ ਤੇ ਵਿੱਚ ਕਿਤੇ ਕਿਤੇ ਚਿੱਟਾ ਰੰਗ ਆ, ਕਿੰਨੀ ਵਧੀਆ ਲੱਗਦੀ। ਮੈਂ ਵੀ ਪਾਉਣੇ ਆ ਥੋੜੇ ਜਿਹੇ। ਉਹ ਕਿੱਦਾਂ ਦੀ ਆਵਾਜ਼ ਕੱਢਦੀ ਹਨਾ? ਹੋ ਕਿੱਦਾਂ ਡਿੰਗਦੇ ਆ, ਕਿੰਨੀਆਂ ਵੜੀਆਂ
ਉਹ ਬੱਚੇ ਆ,
ਇਹ ਬੱਚੇ।
ਗਾਵਾਂ ਵੀ ਆ ਵਿੱਚ। ਉਹ ਤੇ ਕਿੱਡੀ ਗਾਂ ਛੱਡੀ ਹੋਈ ਆ।
ਵਿੱਚ ਗਾਵਾਂ ਵੀ ਆ।
ਉਹ ਐਚ ਐਫ ਬੁੱਢੀ ਹੋਈ ਪਈ ਆ।
ਕਿੱਥੇ ਐਚ ਐਫ?
ਹਾਂ ਦੇ
ਆਹੋ, ਆਪਣੀ ਇੱਕ ਗਾਂ ਇੱਥੇ ਛੱਡੀ, ਅੱਜ ਤੱਕ ਨਹੀਂ ਲੱਭੀ ਮੈਨੂੰ ਵੀ।
ਇੰਨੀਆਂ ਗਾਵਾਂ ਕਿੱਦਾਂ ਲੱਭੂਗੀ?
ਹਾਂ, ਆਹ ਦੇ ਧੱਕੇ ਸ਼ਾਹ ਨਾਲ, ਧੱਕੇ ਸ਼ਾਹੀ ਨਾ ਆਇਆ ਆਹ ਵਾਲਾ ਬੋਲਦ। ਮਨੀ ਲੈ ਜਾ ਸਾਰੀਆਂ ਘਰੇ ਹੈਂ,
ਮੈਂ ਗਊਸ਼ਾਲਾ ਹੀ ਖਰੀਦ ਲੈਣੀ ਕਿਸੇ ਦਿਨ।
ਗਊਸ਼ਾਲਾ ਹੀ ਖੋਲ ਲਾ ਮਨੀ ਆਰਾਮ ਨਾਲ। ਦੇਖ ਲਓ ਜੀ ਦਸਵੰਧ, ਅਸੀਂ ਸੋਚਿਆ ਸੀ ਸੱਤ ਸੌ ਰੁਪਈਆ ਹੋਊਗਾ, ਮਨੀ ਆਪਾਂ ਸੋਚਿਆ ਸੱਤ ਸੌ ਹੋਊ, ਫੇਰ ਵੀ ਸੌ ਵਿੱਚੋਂ ਵੱਧ ਨਿਕਲਿਆ ਹਨਾ, ਅੱਠ ਸੌ ਨਿਕਲਿਆ। ਉਹਨੂੰ ਥੱਲੇ ਕਰਨ ਦੇ, ਪਰਾਂ ਕਰਨ ਦੀ ਆਪ ਹੀ ਜਾਣਦੇ ਹੀ ਵਿੱਚ। ਉਹ ਵਾਲੀਆਂ ਉਹ ਉੱਚੀ ਉੱਚੀ ਡਿੰਗਦੀਆਂ ਭਈ ਇੱਧਰ ਪਾਓ ਹਨਾ। ਪੱਠਿਆਂ ਦਾ ਟਾਈਮ ਆ ਨਾ, ਤਿੰਨ ਵੱਜ ਚੱਲੇ ਆ, ਟਾਈਮ ਆ।
ਇੱਕ, ਦੋ, ਤਿੰਨ, ਚਾਰ, ਪੰਜ, ਛੇ।
ਸਹੀ ਦਸਵੰਧ ਦੇ ਅੱਜ ਪੈਸੇ ਸਾਰੇ ਲੱਗੇ ਜਿੰਨੇ ਸੀਗੇ ਸਾਡੇ ਕੋਲ, ਅੱਜ ਸਾਰੇ ਲੱਗ ਗਏ। ਅੱਧੇ ਉਧਰ ਪਾ ਦੀ ਮਨੀ, ਦੋ ਬੋਰੇ ਮੈਨੂੰ ਵੀ ਪਾ ਲੈਂਦੇ। ਹੂੰ ਛੋਟੀ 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 ਗੰਗਾ ਲੈ ਜਾਈਏ ਤੈਨੂੰ। ਆ ਕਿੰਨੀ ਸੋਹਣੀ ਲੱਗਦੀ ਮਨੀ, ਆ ਦੇ ਕਿੰਨੀ ਸੋਹਣੀ ਲੱਗਦੀ ਨਿੱਕੀ ਜੀ। ਅੱਛਾ ਲੱਗਦਾ ਵਾ। ਆਹ ਦੇਖੋ ਕਿੱਡਾ ਵੱਡਾ ਇਹ ਇਹਨਾਂ ਦਾ ਹੈੱਡ ਲੱਗਦਾ। ਆਹ ਬੋਲ ਬੋਲਦੇ ਆ ਬੋਲਦੇ ਆ ਇਹ। ਹੋਏ ਮੈਨੂੰ ਡਰ ਲੱਗਦਾ ਬਾਹਰ ਇਹਨਾਂ ਦਾ ਇਹਨਾਂ ਦਾ ਪੱਠਿਆਂ ਦਾ ਟਾਈਮ ਹੈ ਨਾ ਮਨੀ, ਤਾਂ ਸਾਰੇ ਇਕੱਠੇ ਹੋਈ ਜਾਂਦੇ। ਦੇਖੋ ਕਿੰਨੇ ਆ। ਕਰ ਮਨੀ ਮੈਂ ਪਾਦਾ ਹੁਣ। ਆਹ ਦੇਖੀ ਚਿੱਟੀ ਕਿੰਨੀ ਚਿੱਟੀ ਕਿੰਨੀ ਸੋਹਣੀ ਆ। ਇੱਧਰ ਪਾਦਾ ਪਹਿਲਾਂ।
ਆਹੋ ਆ ਦੇਖਦੇ ਆ ਤਿੰਨੇ ਖੜੇ। ਇੱਕ ਥਾਂ ਤੇ ਨਾ ਪਾਇਓ।
ਆਹ ਸਾਹੀਵਾਲ ਲੱਗਦੀ ਹੈ ਫਰੈਸ਼। ਹਾਂ ਆਹ ਦੇਖੀ ਕਲਰ ਕਿੱਦਾਂ ਦਾ ਇਹਦਾ ਇਹਦਾ ਹਨਾ।
ਹੂੰ ਉਹ ਖੜਾ ਸਾਹੀਵਾਲ ਅਸਲੀ ਉਹ ਦੇ।
ਸਾਹੀਵਾਲ ਰੱਖੀਦਾ ਨਹੀਂ ਨਾ ਫਿਰ। ਆਹ ਦੇ ਉਹ ਵਾਲਾ ਵਿਚਕਾਰ ਵਾਲਾ ਸਾਹੀਵਾਲ
ਹਾਂ,
ਮਨੀ
ਇਹਨਾਂ ਦੇ ਕੰਨਾਂ ਤੋਂ ਪਤਾ ਲੱਗਦਾ, ਰੰਗ ਤੋਂ ਨਹੀਂ, ਕੰਨਾਂ ਤੋਂ।
ਹੈ। ਪਰ ਮੈਂ ਪਿੱਛੇ ਪਿੱਛੇ ਪਿੱਛੇ
ਇੱਥੇ ਆ ਕੇ ਪਾਉਂਦੇ।
ਮੈਂ ਆਪੇ ਪਾ ਦੂੰਗੀ। ਇੱਧਰ ਕੁ ਵੀ ਆਉਣਾ ਤੁਹਾਨੂੰ। ਆ ਇੱਕ ਪਿਓਰ ਕਾਲੀ ਆ, ਦੇਖ ਲੈ ਕਪੀਲਾ।
ਆਹੋ, ਸਾਰੀਆਂ ਵੱਡੀਆਂ, ਹੱਥ ਨਹੀਂ ਲਾਉਣ ਦਿੰਦੀਆਂ।
ਮਨੀ ਦੇਖੀ ਇੱਧਰ ਤੁਰਿਆ ਫਿਰਦਾ। ਆਹ ਦੇਖ ਕਿੱਡਾ ਵੱਡਾ ਨਾ ਇਹਨਾਂ ਦਾ ਹੈੱਡ ਆ।
ਇਹ ਬੰਨ ਕੇ ਰੱਖਦੇ ਇਹਨਾਂ ਨੂੰ, ਬੰਨੇ ਹੋਏ ਸਾਰੇ।
ਆਹੋ ਵੱਡੇ ਵੱਡੇ ਬੰਨੇ ਹੋਏ ਆ। ਉਹ ਦੇਖੀ ਗਾਲਾਂ ਕੱਢਦਾ ਉਹ ਆਪੇ। ਮਨੀ ਬਸ। ਇਹਦਾ ਕਲਰ ਦੇਖੋ ਬਈ ਕਿੱਦਾਂ ਦਾ ਇਹਦਾ, ਐ ਨਾ ਲਾਲ ਆ, ਚਮਕਦੀ ਲਾਲ ਆ ਜਿਹਨੂੰ ਕਹਿ ਦੋ ਹਨਾ, ਫਿੱਕਾ ਜਿਹਾ ਲਾਲ ਨਹੀਂਗਾ।
ਉਹ ਕਿੰਨਾ ਸੋਹਣਾ ਲੱਗਦਾ।
ਕਿੰਨੇ ਸੋਹਣੇ ਲੱਗਦੇ ਨਾ ਸਾਰੇ। ਸਿਆਲਾਂ ਵਿੱਚ ਜਦੋਂ ਮੈਂ ਤੇਰੇ ਡੈਡੀ ਨਾਲ ਆਉਂਦੀ ਰਹੀ ਨਾ ਪੱਠੇ ਪਾਉਣ, ਉਦੋਂ ਥੋੜੇ ਹੁੰਦੇ ਸੀ, ਹੁਣ ਤਾਂ ਬਹੁਤ ਹੋ ਗਿਆ ਹਨਾ।
ਆ ਦੇ ਆ ਮੈਨੂੰ ਲੱਗਦਾ ਆਹ ਸਾਹੀਵਾਲ ਆ, ਸਹੀ ਆ, ਜਿੱਤੇ ਮੈਂ ਜ਼ੂਮ ਕੀਤਾ ਨਾ ਆਹ ਵਾਲਾ, ਇਹ ਸਹੀ ਸਾਹੀਵਾਲ ਆ। ਇਹ ਵਾਲਾ ਕੰਨ ਇਹਦੇ ਸਿੰਗਾਂ ਤੋਂ ਥੱਲੇ ਕੰਨ ਆ ਨਾ, ਉੱਪਰ ਉਹ ਕੁੱਬੜ ਜਿਹਾ ਵੀ ਹੈਗਾ ਉੱਪਰ।
ਕੰਨ ਕੰਨ ਕੰਨ
ਇਹ ਵਾਲਾ ਸਾਹੀਵਾਲ ਆ ਇਹ ਵਾਲਾ।
ਖੜਾ ਵੀ ਕਿੰਨੀ ਸ਼ਾਂਤੀ ਜੀ ਨਾ।
ਸ਼ਾਨ ਦੇ ਦਾ ਫੇਸ ਹੀ ਦੇਖ ਲਾ ਤੂੰ, ਇਹਦੇ ਫੇਸ ਦਾ ਕੱਟ ਕਿੱਦਾਂ ਦਾ ਨਾ, ਦੂਜਿਆਂ ਨਾਲੋਂ ਬਿਲਕੁਲ ਅਲੱਗ ਆ। ਉਹ ਆਪਾਂ ਦੇਖੀ ਨਹੀਂ ਨਾ ਪਹਿਲਾਂ ਗਾਂ ਵਾ ਇਹ ਵਾਲੀ। ਇਹ ਇਹਦੀ ਵੱਛੀ ਹੋਵੇ ਹਨਾ।
ਬੁੱਢੀ ਆ, ਬੁੱਢੀ ਆ ਕੋਈ।
ਨਹੀਂ, ਉਹ ਪੁੱਛਣਾ ਚਾਹੀਦਾ, ਜੇ ਇਹਦੀ ਵੱਛੀ ਹੋਵੇ ਨਾ ਉਹ ਲੈ ਜਾਵੇ। ਉਹਦਾ ਹੁੰਦੀਆਂ ਇਹਨਾਂ ਦੇ। ਇਹਦੇ ਸਿੰਗ ਕਿੱਦਾਂ, ਇਹ ਥਾਰ ਪਾਰ ਤਾਂ ਨਹੀਂ, ਥਾਰ ਪਾਕਰ ਇਹਨਾਂ ਨੂੰ ਪਾਇਆ ਹੀ ਨਹੀਂ। ਦੇਖੀ ਕਿੱਦਾਂ ਕਰਦੇ ਆ। ਸੌਰੀ ਭਾਣ। ਇਹਦੀਆਂ ਅੱਖਾਂ ਦੇ ਕਿੰਨੀਆਂ ਸੋਹਣੀਆਂ ਹਨਾ। ਆਹ ਦੇਖਿਓ, ਅੱਖਾਂ ਇੰਨੀਆਂ ਸੋਹਣੀਆਂ ਇਹਦੀਆਂ, ਐ ਲਾਲ ਅੱਖਾਂ। ਮੈਂ ਕਹਿੰਦੀ ਜਿਹੜੀ ਚਿੱਟੀ ਆ ਇਹ ਥਾਰ ਪਾਰ ਉਹ ਆ, ਥਾਰ ਜਿਹੜੀਆਂ ਕਿਹੜੀਆਂ ਆਹ ਗਾਂ ਆ ਚਿੱਟੀ ਆ, ਦੇਖ ਤਾਂ ਇਹ ਗਾਂ ਆ।
ਚਿੱਟੀ ਆ ਨੀ ਚਿੱਟਾ ਆ। ਦੁੱਧ ਦੇਣ ਵਾਲੀਆਂ ਉਹ ਸਾਰੀਆਂ ਉੱਧਰ ਆ।
ਹਾਂ, ਦੁੱਧ ਦੇਣ ਵਾਲੀਆਂ ਉੱਧਰ ਆ ਵੱਛੀਆਂ, ਉਹਦੇ ਤਾਂ ਵੱਛੀਆਂ ਹੈਗੀਆਂ। ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਦੇਖ ਲੈ ਵੱਛੀਆਂ ਦੇਣੀਆਂ ਸਾਹੀਵਾਲ ਦੀਆਂ। ਗੋਹਾ ਕਰੇਨ ਨਾਲ ਚੱਕਣ ਦੇ ਗੋਹਾ।
ਉਹੀ ਦੀ ਘਾਟ ਗਈ, ਇਹਨਾਂ ਤੋਂ ਹੀ ਮੰਗਾ ਲਿਆ ਕਰਾਂਗੇ।
ਕੀ
ਰੂੜੀ ਚ ਪਾਉਣੀ ਹੋਈ ਕੱਤਿਆਂ ਚ
ਇਹ ਮੁੱਲ ਵੇਚਦੇ ਵੀ?
ਤਾਂ ਹੀ।
ਆਹੋ, ਦੇਖੀ ਇਦਾਂ ਦੀ ਵੱਛੀ ਲੈ ਜਾਵੇ। ਆਹ ਦੇ ਚਿੱਟੀ ਜਿੱਦਾਂ ਆਹ ਵਾਲੀ ਹੈ ਨਾ, ਵੱਛਾ ਹੀ ਆ ਵੀ, ਵੱਛੀ ਲੈ ਜਾਵੇ।
ਇਹ ਵੀ ਬੱਚਾ ਹੀ ਆ।
ਹਾਂ, ਕਿੰਨਾ ਅਲੱਗ ਆ ਨਾ ਇਹਦਾ ਵੀ ਹਨਾ। ਕਈ ਤੇ ਜਿੱਦਾਂ ਕਿੰਨੀਆਂ ਅਲੱਗ ਜਿਹੇ ਰੰਗ ਆ। ਆ ਦੇਖੀ, ਆ ਕਿੰਨੀ ਕਿਊਟ ਜਿਹੀ ਆ, ਦੇਖੀ ਮਨੀ, ਆ ਦੇਖੀ ਜਿੱਦਾਂ ਛੋਟਾ ਜਿਹਾ ਬੱਚਾ ਹੁੰਦਾ ਦੂਜਾ, ਮਤਲਬ ਕਿ ਮੈਨੂੰ ਤਾਂ ਪਗੀ ਲੱਗੀ ਜਾਂਦੀ ਹੈ, ਜਿੱਦਾਂ ਪਗੀ ਹੁੰਦੀ ਆ ਬੰਨੀ ਹੋਈ ਆ।
ਹਾਂ ਹਾਂ ਹਾਂ,
ਦੇਖੀ, ਵੱਛਾ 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 ਆਇਓ ਵੱਛਾ ਵੱਛੀ ਆ ਇਹ।
ਬੰਨੀ ਹੋਈ ਨਹੀਂ, ਖੁੱਲੀ ਆ। ਨਹੀਂ, ਬੱਚੀ ਆ।
ਦੇਖੀ ਕਿੰਨੀ ਸੋਹਣੀ ਆ ਇਹ। ਤੁਹਾਨੂੰ ਵੀਡੀਓ 'ਚ ਵੱਡੀ ਲੱਗਣ ਦੀ ਵੈਸੇ, ਪਰ ਇਹ ਬਿਲਕੁਲ ਛੋਟੀ ਜੀ ਆ, ਐਡੀ ਗਿਆ ਉਹਦਾ, ਬਿਲਕੁਲ ਛੋਟੀ ਜੀ। ਕਿੰਨੀ ਕਿਊਟੀ ਪਾਈ ਜੀ ਆ। ਤੇ ਇਹ ਜੀ ਮੈਂ ਲੈ ਲਈ ਅੱਜ ਜੀ umbrella machine, ਤੇ ਮੈਨੂੰ umbrella machine ਲਈ ਦੀ ਇੰਨੀ ਖੁਸ਼ੀ ਆ ਜਿੰਨੀ ਕਿ ਮਨੀ ਤੈਨੂੰ ਸੀਗੀ ਬੁਲਟ ਲੈਣ ਦੀ, ਉਨੀ ਖੁਸ਼ੀ ਆ ਮੈਨੂੰ umbrella machine ਦੀ।
ਬੋਟਲੀ।
ਮਤਲਬ ਮੈਨੂੰ ਸੀਨ ਦਾ ਸ਼ੌਂਕ ਆ, ਪਰ ਉਹ ਮਸ਼ੀਨ ਜਿਹੜੀ ਸੀ ਦੇਸੀ ਸੀ, ਮਤਲਬ ਕਿ ਇੰਨੀ ਸੋਹਣੀ ਸੀਨ ਲੱਗਦੀ ਆ ਨਾ ਇੱਕ ਵਾਰੀ ਬੰਦੇ ਨੂੰ ਕੋਈ ਕੰਮ ਕਰਨ ਦੇ ਵਿੱਚ, ਜਿਹਨੂੰ ਕਹਿੰਦੇ ਨਾ ਬੰਦੇ ਨੂੰ ਸੈਟੀਸਫੈਕਸ਼ਨ ਜੀ ਮਿਲਣੀ, ਸੰਤੁਸ਼ਟੀ, ਉੱਦਾਂ ਹੈ। ਦੇਖਿਓ ਇੰਨੀ ਸੋਹਣੀ ਸੀਨ ਲੱਗਦੀ। ਹੁਣ ਆਹ ਇੱਧਰ ਢਿੱਲੀ ਆ, ਦੇਖ ਆਵਾਜ਼ ਵੀ ਇੰਨੀ, ਪਤਾ ਵੀ ਨਹੀਂ ਲੱਗਦਾ ਮਸ਼ੀਨ ਚੱਲਦੀ ਦਾ ਹਨਾ। ਕਿੰਨੀ ਸੋਹਣੀ ਹੈ ਚੱਲਦੀ। ਆ ਦੇਖ ਦੇਖ ਪਹੁੰਚੇ ਤਾਂ ਹੀ ਇੱਥੇ ਸੋਹਣੇ ਬਣਦੇ ਆ ਹਨਾ। ਕਿੰਨੀ ਵਧੀਆ ਮਸ਼ੀਨ ਲੱਗਦੀ ਹੈ। ਧਾਗਾ ਧੁੱਗਾ ਪਾਉਣਾ ਉੱਥੇ ਆਪਾਂ ਨੂੰ ਉਹਨਾਂ ਨੇ ਸਿਖਾਤਾ ਸੀਗਾ ਭਾਜੀ ਅੰਕਲ ਨੇ, ਭਾਜੀ ਮੈਂ ਕਹਿੰਦੀ ਅੰਕਲ ਆ ਸਾਡੇ ਉਹ। ਕਿੰਨੀ ਸੋਹਣੀ ਚੱਲਦੀ ਨਾ। ਮੈਂ ਤਾਂ ਕੱਲ੍ਹ ਨੂੰ ਹੀ ਦੋ ਸਲਵਾਰਾਂ ਤਿਆਰ ਕਰੂੰਗੀ ਇਸ ਤੇ। ਲਓ ਜੀ, ਉੱਥੇ ਇੱਕ ਆਈ ਸੀਗੀ ਕੁੜੀ, ਮੇਰੇ ਮੇਰੇ ਨਾਲੋਂ ਤਾਂ ਛੋਟੀ ਸੀ ਬਹੁਤ, ਮਨੀ ਤੋਂ ਥੋੜ੍ਹੀ ਵੱਡੀ ਹੋਊਗੀ। ਮੈਂ ਉਹਦੀ ਸਲਾਹ ਲਈ ਸੀਗੀ। ਉਹ ਕਾਫੀ, ਮੈਂ ਤਾਂ ਸੀਨੀ ਸੀਨੀ, ਮੈਂ ਤਾਂ ਘਰੇ ਆਪਣੇ ਸੂਟ ਸੀਨੀ ਆ, ਤੇ ਉਹ ਕੁੜੀ ਜਿਹੜੀ ਸੀਗੀ ਉਹ ਹੋਣੀ ਆ ਤੇਈ ਚੌਵੀ ਸਾਲ ਦੀ ਹੋਣੀ ਆ, ਇੰਨੀ ਕੁ ਦੀ ਲੱਗਦੀ ਸੀ ਨਾ, ਪੱਚੀ ਛੱਬੀ ਦੀ ਹੋਊਗੀ, ਪੱਚੀ ਛੱਬੀ ਦੀ ਕੁੜੀ ਹੋਣੀ ਉਹ ਇੰਨੀ ਕੁ ਉਮਰ ਦੀ।
ਨਹੀਂ, ਜ਼ਿਆਦਾ। ਹੂੰ।
ਤੇ ਮੈਂ ਉਹਦੀ ਸਲਾਹ ਲਈ ਸੀ। ਉਹ ਸਟਿਚਿੰਗ ਕਰਦੀ ਆ, ਜਿੱਦਾਂ ਘਰੇ ਸਿਲਾਈ ਕਰਦੀ ਆ। ਮੈਂ ਉਹਦੇ ਤੋਂ ਪੁੱਛਿਆ ਸੀਗਾ। ਜ਼ਰੂਰੀ ਨਹੀਂ ਵੱਡੇ ਜਾਣਿਆਂ ਨੂੰ ਸਾਰਾ ਕੁਝ ਪਤਾ ਹੋਵੇ, ਕਈ ਵਾਰੀ ਆਪ ਤੋਂ ਛੋਟਿਆਂ ਨੂੰ ਵੀ ਪਤਾ ਹੁੰਦਾ। ਤੇ ਹੈ ਤਾਂ ਮੇਰੇ ਤੋਂ ਬਹੁਤ ਛੋਟੀ ਸੀ, ਤੇ ਮੈਂ ਉਹਦੇ ਕੋਲ ਪੁੱਛਿਆ, ਮੈਂ ਕਿਹਾ ਤੁਸੀਂ umbrella machine ਚਲਾਉਂਦੇ ਆ, ਮੈਨੂੰ ਦੱਸੋ ਕਿ ਇਹਨਾਂ ਚੋਂ ਕਿਹੜੀ ਸਹੀ ਆ। ਫਿਰ ਉਹਨੇ ਇਹੋ ਹੀ ਕਿਹਾ ਸਕਾਟ ਦੀ, ਕਹਿੰਦੀ ਮੇਰੇ ਕੋਲ ਦੀਦੀ ਇਹ ਸਕਾਟ ਦੀ ਮਸ਼ੀਨ ਪੰਜ ਛੇ ਸਾਲ ਹੋ ਗਏ, ਇਹਦੇ ਨਾਲ ਦੀਆਂ ਸਾਡੇ ਕੋਲ ਤਿੰਨ ਮਸ਼ੀਨਾਂ ਆ। ਕਹਿੰਦੀ ਅਸੀਂ ਸਟਿਚਿੰਗ ਕਰਦੇ ਆ ਘਰੋਂ ਹੀ, ਜਿੱਦਾਂ ਘਰੇ ਹੀ ਪਿੰਡਾਂ 'ਚ ਕੰਮ ਖੁੱਲ੍ਹੇ ਹੁੰਦੇ ਇੱਦਾਂ। ਤੇ ਮੇਰੀ ਇੱਕ ਸਿਸਟਰ ਆ, ਕਹਿੰਦੀ ਉਹਨੂੰ ਤਾਂ ਬਹੁਤ ਟਾਈਮ ਹੋ ਗਿਆ, ਉਹਦੇ ਕੋਲ ਛੇ ਸੱਤ ਸਾਲ ਹੋ ਚੱਲੇ ਮਸ਼ੀਨ ਨੂੰ, ਇਹ ਦਾ ਬੈਸਟ ਮਸ਼ੀਨ ਆ, ਕਹਿੰਦੀ ਇਹ ਲੈ ਕੇ ਜਾਓ। ਫਿਰ ਉਸ ਗੁੜੀਆ ਦੇ ਕਹਿਣ ਤੇ ਮੈਂ ਇਹ ਮਸ਼ੀਨ ਲਈ। ਮੇਰਾ ਜੀ ਕਹਿੰਦਾ ਕਿਹੜੀ ਘੜੀ ਮੈਂ ਜਲਦੀ ਜਲਦੀ ਹੈ ਨਾ ਸੂਟ ਕੱਟ ਕੇ ਸੀ ਲਵਾਂ। ਵਾਓ, ਚਲੋ ਜੀ ਹੁਣ ਮਿਲਾਂਗੇ ਆਪਾਂ ਗੰਗਾ ਮੰਗੋ ਕੋਲ ਜਾ ਕੇ। ਇਹ ਪੱਕਾ ਮੈਂ ਮੰਗੋ ਦਾ ਬਣ ਗਿਆ ਕੁੱਜਾ ਇਹੋ।
ਹੂੰ।
ਲੈ ਹੁਣ ਚ ਨਿਚੋੜ ਦੇ ਨਿੰਬੂ, ਨਿੰਬੂ ਤੂੰ ਨਿਚੋੜ। ਛਿੱਲਾਂ ਵੀ ਸਿੱਟਦੀ।
ਵਿੱਚ ਹੀ।
ਹਾਂ, ਖਾ ਲੈਂਦੀਆਂ ਹੁੰਦੀਆਂ ਛਿੱਲਾਂ। ਲੇਟ ਹੋ ਗਿਆ ਕੜੀ ਬਣਾਉਣ ਕਰਕੇ ਨਾ, ਕੜੀ ਨੂੰ ਟਾਈਮ ਹੀ ਬਹੁਤ ਲੱਗ ਜਾਂਦਾ। ਕੜੀ ਘੋਲਣੀ ਹੋਵੇ ਤਾਂ ਮਿੰਟੋ ਮਿੰਟ ਹੀ ਘੋਲ ਹੋ ਜਾਂਦੀ। ਕਿੰਨਾ ਟੇਸਟੀ ਡਰਿੰਕ ਲੱਗਦਾ ਨਾ।
ਪੀਣਾ ਨੀ?
ਵਿੱਚ ਕੀ ਆ, ਪੀ ਸਕਦੇ ਆ, ਫਿਰ ਕੀ ਹੋਇਆ। ਉਹ ਲੈ ਕੇ ਆਉਣੀ ਅਸੀਂ ਆਪਾਂ ਲੈਮਨ ਵਾਲੀਆਂ ਜਿਹੜੀਆਂ ਨਾ, ਉਹ ਚੇਤਾ ਹੀ ਨਹੀਂ ਰਿਹਾ ਬੋਤਲਾਂ। ਕੱਲ੍ਹ ਨੂੰ ਮੈਂ ਦਊਂ ਬੋਤਲਾਂ ਲਾ ਕੇ, ਉਹ ਫੜ ਲਿਆਈ। ਅੱਛਾ ਸਮਝ ਲੱਗ, ਪਤਾ ਤੈਨੂੰ ਕੀ ਹੁੰਦਾ? ਤੁਹਾਨੂੰ ਨਿਆਣਿਆਂ ਨੂੰ ਪਤਾ ਹੀ ਨਹੀਂ ਮੇਰੇ ਖਿਆਲ 'ਚ।
ਉਹ ਬਾਂਟੇ ਵਾਲੀਆਂ ਜਿਹੜੀਆਂ ਕਹਿੰਦੇ ਆ।
ਬਾਂਟੇ ਵਾਲੀਆਂ ਉਹ ਜਿਹੜੀਆਂ ਘਰੇ ਪਈਆਂ ਨਾ, ਉਹ ਲੈ ਜੀ।
ਦੇਖੋ ਜੀ, ਮੈਂ ਅੱਜ ਕੱਲ੍ਹ ਦਾ ਨਹੀਂ, ਮੈਂ ਵੀ ਦੋ ਹਜ਼ਾਰ ਛੇ ਦਾ ਜੰਮਿਆ ਹੋਇਆ।
ਦੋ ਹਜ਼ਾਰ ਛੇ ਵਾਲਿਆਂ ਨੂੰ ਵੀ ਕਈਆਂ ਨੂੰ ਨਹੀਂ ਪਤਾ। ਅੱਛਾ, ਇਹ ਤੇਰੇ ਪਿੰਪਲ ਦੇਖ ਕਿੱਡਾ ਹੋਇਆ। ਹੁਣ ਅੰਬ ਖਾਣੇ ਨਾ ਤੂੰ ਗਰਮੀਆਂ 'ਚ, ਦੇਖੀ ਤੇਰਾ ਮੂੰਹ ਪਿੰਪਲਾਂ ਨਾਲ ਹੀ ਭਰ ਜਾਣਾ, ਪਿੰਪਲੀ ਪਿੰਪਲੀ ਬਣ ਜਾਣਾ ਤੂੰ।
ਨਿੱਕੇ ਨਿੱਕੇ ਕਈਆਂ ਦਾ ਨਿਕਲਦਾ ਹੀ ਨਹੀਂ।
ਚੱਲ ਨਿਚੋੜ ਲਾ। ਇਹ ਜੀ ਅਸੀਂ ਮੰਗੋ ਨੂੰ ਤਾਂ ਦੇਣ ਲੱਗੇ ਹਾਂ ਨਿੰਬੂ ਫੇਰ ਦੁਬਾਰਾ। ਉਹ ਸਵੇਰੇ ਉਹਦੇ ਨਾ ਇੱਕ ਥਣ ਚੋਂ ਛਿਛੜੇ ਜਿਹੇ ਆਏ ਸੀ, ਹਨਾ, ਇੱਕ ਥਣ ਚੋਂ ਆਏ ਸੀ ਛਿਛੜੇ।
ਹੂੰ। ਪਾਣੀ ਦਾ ਨਾ ਜਿੱਦਾਂ ਦਾ ਆਪਾਂ ਪਾਉਂਦੇ, ਉਹਦੇ ਕਰਕੇ ਇੱਦਾਂ ਮਾੜਾ ਮੋਟਾ ਹੁੰਦਾ ਹੀ ਰਹਿੰਦਾ।
ਆਹੋ, ਫਿਰ ਇਸ ਕਰਕੇ ਨਾ ਉਹਨੂੰ ਆਹ ਨਿੰਬੂ ਵੀ ਅਸੀਂ ਪਾ ਦੇਈਦੇ ਆ ਗਰਮੀਆਂ 'ਚ, ਸਿਆਲਾਂ 'ਚ ਤਾਂ ਨਹੀਂ ਪੈਣੇ। ਸਿਆਲਾਂ 'ਚ ਕੋਈ ਨਾ ਕੋਈ ਗਰਮ ਚੀਜ਼ ਪਾ ਦੇਈਦੀ ਹੁੰਦੀ ਆ, ਇਹ ਖੱਟੀ ਚੀਜ਼ ਜਿਹੜੀ ਇੱਦਾਂ ਕੁਛ ਨਾ ਕੁਛ ਪਾ ਦੇਈਦਾ ਨਿੰਬੂ।
ਸਿਆਲਾਂ 'ਚ ਉਹੀ ਜਿੱਦਾਂ ਹੁਣ ਗੁੜ ਭੇਂ ਕੇ ਪਾਉਂਦੇ ਆ, ਉਦੋਂ ਸਾਦਾ ਕੁੱਟ ਕੇ ਬਸ।
ਉਦੋਂ ਸਾਦ ਹਾਂ, ਇਸ ਕਰਕੇ ਫਿਰ ਅਸੀਂ ਨਾ ਇਹੋ ਨਿੰਬੂ ਪਾਉਣ ਲੱਗੇ ਅੱਜ, ਫਿਰ ਕੱਲ੍ਹ ਨੂੰ ਫੇਰ ਪਾਵਾਂਗੇ।
ਚਲੋ ਇਹ ਜੀ ਕੜ੍ਹੀ ਬਣਾ ਲਈ ਆਪਾਂ ਟੇਸਟੀ ਟਾਈਮ ਦੇ ਨਾਲ। ਤਾਂ ਹੁਣ ਜਾਂਦੇ ਆ ਜੀ ਧਾਰ ਕੱਢਣ। ਹਜੇ ਚੌਲ ਬਣਾਉਣੇ ਆ ਕੇ ਕੜ੍ਹੀ ਨਾਲ। ਜੀ ਅਸੀਂ ਕੱਲ ਕੱਲ ਅਸੀਂ ਆਹ ਵਾਲੀ ਬੰਨੀ ਬਣਾ ਦਿੱਤੀ ਮਨੀ ਨੇ, ਇਹ ਵਾਲੀ, ਇਹ ਪੋਰਸ਼ਨ ਅੱਡ ਕਰਤਾ। ਇਹ ਬੰਨੀ ਅਸੀਂ ਤਾਂ ਬਣਾਈ ਜਿੱਦਾਂ ਇੱਧਰੋਂ ਬਾਥਰੂਮ ਕਰਦੀਆਂ, ਉਹ ਹਜੇ ਲੈਵਲ ਨਹੀਂਗਾ ਸਾਰਾ ਥਾਂ, ਤੇ ਬਾਥਰੂਮ ਇੱਧਰ ਚਲ ਜਾਂਦਾ ਤੇ ਮੈਨੂੰ ਝਾੜੂ ਨਾਲ ਕੱਢਣਾ ਪੈਂਦਾ। ਜੇ ਧੋਣਾ ਵੀ ਹੋਵੇ ਨਾ ਜਾਂ ਇਹਨਾਂ ਨੂੰ ਇੱਥੇ ਨਵਾਉਣਾ ਵੀ ਹੋਵੇ ਤਾਂ ਉਹ ਇੱਧਰ ਆ ਜਾਂਦਾ। ਤੇ ਇਸ ਕਰਕੇ ਆਪਾਂ ਬੰਨੀ ਬਣਾ ਦਿੱਤੀ, ਹੁਣ ਸੇਫਟੀ ਹੋ ਗਈ, ਇੱਧਰ ਕੋਈ ਡਰ ਨਹੀਂ ਹੈ ਨਾ ਮਨੀ।
ਹੂੰ ਹੁਣ ਧੋ ਵੀ ਦਿੰਨਾ ਭਾਵਾਂ ਸਵੇਰ ਨੂੰ ਮੈਂ, ਤਾਂ ਵੀ ਨਹੀਂ ਕੁਛ ਹੁੰਦਾ।
ਹਾਂ, ਐ ਛੁੱਟੀ ਵਾਲੇ ਦਿਨ ਧੋਵਾਂਗੇ ਸਾਰਾ ਇੱਥੋਂ।
ਅੱਜ ਸਵੇਰੇ ਧੋਤਾ ਸੀ ਤਾਂ ਹੀ ਸਾਫ਼ ਆ।
ਆਹੋ ਸਾਫ਼ ਆ। ਅੱਛਾ, ਸਾਰਾ ਧੋਤਾ ਸੀਗਾ ਤੇ ਮੈਨੂੰ ਲੈ ਆਂਦਾ,
ਹਾਂ, ਬਾਹਰੋਂ ਸਾਰਾ ਆ।
ਪਰ ਉਹ ਸ਼ਹਿਰ ਜਾਣਾ ਸੀ।
ਹਾਂ,
ਇਹ ਮੰਗੋ ਲਈ ਜਿਹੜਾ ਆਪਾਂ ਸ਼ਰਬਤ ਬਣਾਇਆ ਉਹਨੂੰ ਦੇ ਦਈਏ। ਤੇ ਗੰਗਾ ਨੇ ਤੜਫਣਾ ਵੀ ਮੇਲੀ ਨਹੀਂ ਲੈ ਕੇ ਆਏ।
ਇਹ ਵੀ ਨਵਾਤੀਆਂ ਸੀ ਦੋਨੇ ਸਵੇਰੇ।
ਨਵਾਈਆਂ ਸੀਗੀਆਂ, ਹਾਂ, ਚਿੱਟੀ ਚਿੱਟੀ ਨਿਕਲੀ।
ਹੂੰ, ਤਾਂ ਹੀ ਸਾਫ਼ ਆ। ਪਰ ਉਹ ਉਹ ਫੇਰ ਗੋਹੇ ਤੇ ਬਹਿ ਗਈ।
ਕਿਹੜੀ? ਉਹਨੂੰ ਫੇਰ ਧੋਣਾ ਪੈਣਾ।
ਹਾਂ।
ਗੰਗਾ, ਓ ਗੰਗਾ, ਦੇਖੀ ਗੰਗਾ ਨੇ ਤੜਫਣਾ, ਪ੍ਰੀਲੀ ਚੀਜੀ ਆ ਗਈ ਮੇਲੀ। ਮਨੀ ਤੇਰੇ ਨਾਲ ਹੁਣ ਇਹਨੇ ਖਾਜ ਕਰਨੀ, ਦੇਖੀ ਉਹਦੇ ਉਹਦੇ ਉਹ ਦੇ ਗੰਗਾ, ਦੇਖ ਦੇਖ ਗੰਗਾ ਦੇ ਹਾਲ। ਇਹ ਗੰਗਾ ਨੂੰ ਤਾਂ ਬਿਲਕੁਲ ਨਹੀਂ ਕੋਈ ਫਰਕ ਪੈਂਦਾ। ਕਈ ਵਾਰੀ ਉਹ ਵਲ ਦੇਈਦੇ ਅਸੀਂ ਤਿੰਨ ਉਹਨੂੰ ਇਹਦੇ ਰੱਸੇ ਨੂੰ, ਜੇ ਵਲ ਥੋ ਇੱਕ ਘੱਟ ਦਿੱਤਾ ਹੋਵੇ ਤੇ ਦੋ ਚਾਰੇ ਹੀ ਪੈਰ ਰੱਖ ਕੇ ਖੁਰਲੀ 'ਚ ਖੜੀ ਹੋ ਜਾਂਦੀ ਮੈਡਮ ਜੀ। ਅੱਜ ਹੋਰ ਵੀ ਚਮਕਦੀ ਆ ਗੰਗਾ ਹਨਾ, ਮੰਗੋ ਵੀ ਚਮਕਦੀ ਆ ਉਦਾਂ।
ਇਹ ਨਹੀਂ ਟੱਪੀ ਸਵੇਰੇ।
ਹਾਂ, ਮੰਗੋ ਸਾਈਡ ਤੇ ਹੋ। ਮੰਗੋ ਨੂੰ ਵੀ ਪਤਾ ਲੱਗ ਜਾਂਦਾ ਡੋਲੂ ਜਦੋਂ ਆਉਂਦਾ, ਡੋਲੂ ਦੇ ਵਿੱਚ ਕੁਛ ਹੁੰਦਾ। ਨਿੰਬੂ ਦੀਆਂ ਜਿਹੜੀਆਂ ਛਿੱਲਾਂ ਵੀ ਖਾ ਜਾਂਦੀਆਂ ਵਿੱਚ।
ਕਈ ਗਾਵਾਂ।
ਸੌਰੀ ਗੰਗਾ, ਗੰਗਾ ਉਹ ਪੱਠੇ ਖਾਣ ਲੱਗ ਪਈ ਕਾਹਲੀ ਕਾਹਲੀ ਵੀ ਮੰਗੋ ਨੂੰ ਪਤਾ ਨਹੀਂ ਕੀ ਮਿਲਿਆ ਹੋਇਆ ਅੱਜ। ਮੰਗੋ ਟੇਸਟੀ ਆ। ਜੀਰਾ ਜੀ ਅਸੀਂ ਲੱਭਦੇ ਆ, ਪਹਾੜੀ ਜੀਰਾ ਹੁੰਦਾ, ਪਹਾੜੀ ਜੀਰਾ। ਉਹ ਕਹਿੰਦੇ ਪਸ਼ੂ ਨੂੰ ਜ਼ਰੂਰ ਦਿਓ ਪਹਾੜੀ ਜੀਰਾ, ਉਹਦੇ ਨਾਲ ਵੀ ਪਸ਼ੂ ਦੇ ਆ ਜਿਹੜੇ ਛਿਛੜੇ ਛੁਛੜੇ ਨੂੰ ਬਹੁਤ ਫਰਕ ਪੈਂਦਾ। ਇਹਦੇ ਤਾਂ ਜੇ ਥੋੜ੍ਹੇ ਜਿਹੇ ਆਏ ਸੀਗੇ ਛਿਛੜੇ ਮਾਮੂਲੀ ਜਿਹੇ, ਤੇ ਪਰ ਮੈਂ ਜਦੋਂ ਮੈਨੂੰ ਲੱਗੇ ਇੱਦਾਂ ਛਿਛੜੇ ਆਏ ਆ, ਮੈਂ ਉਦੋਂ ਹੀ ਇਹ ਉਹ ਨਿੰਬੂ ਪਾਣੀ ਬਣਾ ਕੇ ਦੇ ਦਈਦਾ। ਪਹਿਲਾਂ ਇਹਦੇ ਵਿੱਚ ਮੈਂ ਖੰਡ ਪਾਉਂਦੀ ਸੀ, ਪਰ ਹੁਣ ਮੈਂ ਗੁੜ ਹੀ ਭੇਂ ਦਿੰਦੀ ਹੁੰਦੀ ਸਵੇਰ ਤੋਂ, ਤੇ ਫਿਰ ਵਿੱਚ ਪਾ ਦਈਦੇ ਆ ਨਿੰਬੂ। ਦੇਖਿਆ ਖਾ ਗਈ ਕਿ ਨਹੀਂ ਨਿੰਬੂ ਦੀਆਂ ਛਿੱਲਾਂ ਛੁੱਲਾਂ ਵੀ।
ਹੂੰ।
ਅੱਜ ਅਸੀਂ ਗਊਸ਼ਾਲਾ ਗਏ ਤੇ ਕਿੰਨੀਆਂ ਗੰਗਾ ਮੰਗੋ ਕਿੰਨੇ ਤਰ੍ਹਾਂ ਦੀਆਂ ਨਾ ਮਨੀ, ਦੇਖ ਕੇ ਉਹ ਨਿੱਕੀਆਂ ਨਿੱਕੀਆਂ ਵੱਛੀਆਂ ਇੰਨੀਆਂ ਸੋਹਣੀਆਂ। ਕਈ ਉਧਰ ਪਰਲੇ ਪਾਸੇ ਦੇਖਿਆ ਸੀ, ਐਨ ਚਿੱਟੀਆਂ ਵੱਛੀਆਂ ਸੀ ਵੱਜੀਆਂ, ਪੂਰੀਆਂ ਚਿੱਟੀਆਂ।
ਆਹ।
ਤੇ ਉਹ ਜੀ ਕਰਦਾ ਸੀ ਹਾਏ ਘਰੇ ਲੈ ਆਈਏ ਚਿੱਟੀਆਂ, ਤੇ ਜਿਹੜੀਆਂ ਪਿਓਰ ਬਰਾਊਨ ਸੀ, ਕਈਆਂ ਦੇ ਤੇ ਕਿੰਨੇ ਹੀ ਰੰਗ ਸੀ, ਉਹ ਮਿਕਸ ਬਰੀਡ ਹੁੰਦੀਆਂ ਹੋਣੀਆਂ ਨਾ।
ਹੂੰ।
ਉਹ ਮੰਗੋ ਦੇਖੋ, ਮੈਂ ਮੰਗੋ ਦਾ ਕਰਕੇ ਨਾ ਮੈਂ ਨਹੁੰ ਵੀ ਕੱਟ ਦਿੱਤੇ ਆ ਨਾ ਉਹਦੇ, ਦੇਖੋ ਮਾਸਾ ਨਹੀਂ ਨਹੁੰ ਮੈਂ ਰੱਖੇ, ਕਿਉਂਕਿ ਨਾ ਇਹਦੇ ਥਣਾਂ ਨੂੰ ਚੁੱਭਦੇ ਸੀ ਨਹੁੰ। ਆਹ ਤੇ ਮੈਂ ਚਲੋ ਅੰਗੂਠੇ ਨਾਲ ਤਾਂ ਮੈਂ ਚੋਂਦੀ ਨਹੀਂ ਨਾ, ਐਦਾਂ ਚੋਂਦੀ ਆ ਮੈਂ, ਤੇ ਇਸ ਕਰਕੇ ਮੈਂ ਆਹ ਜਿਹੜੇ ਚਾਰੇ ਨਹੁੰ ਉਂਗਲਾਂ ਦੇ ਕੱਟ ਦਿੱਤੇ, ਮਤਲਬ ਕਿ ਦੋਨਾਂ ਚੋਂ ਕਿਸੇ ਹੱਥ ਦੇ ਵੀ ਨਹੀਂ ਮੈਂ ਰੱਖੇ, ਆਹ ਵੀ ਕੱਟ ਦਿੱਤੇ ਆ ਨਾ। ਮਨੀ ਮੈਨੂੰ ਰੋਜ਼ ਕਹਿ ਦਿੰਦਾ ਸੀ, ਮੰਮਾ ਆਪਣੇ ਨਹੁੰ ਕੱਟੋ, ਗਾਂ ਦੇ ਥਣਾਂ ਨੂੰ ਲੱਗਦੇ ਹੋਣੇ। ਮੈਂ ਸਾਰੇ ਕੱਟ ਦਿੱਤੇ ਆ ਨਾ। ਮੰਗੋ ਖੁਸ਼ ਹੋ ਗਈ। ਹਾਂ, ਲਾਈਟ ਬੰਦ ਹੀ ਕਰਦੇ, ਕਿਉਂਕਿ ਉਹ ਡੂਮਣੇ ਦੀਆਂ ਮੱਖੀਆਂ ਆ ਜਾਂਦੀਆਂ ਨਾ, ਲਾਈਟਾਂ ਵੱਡੀਆਂ ਕਰਕੇ ਨਾ ਇਹਨਾਂ ਨਾਲ ਅਟਰੈਕਟ ਜੇ ਹੁੰਦੀਆਂ, ਫਿਰ ਆਉਂਦੀਆਂ। ਤੇ ਲੋ ਜੀ, ਆਪਾਂ ਧਾਰ ਕੱਢ ਲਈ ਆ ਮੰਗੋ ਦੀ, ਤੇ ਗੰਗਾ ਦੁਬਾਰਾ ਫੇਰ ਇੱਥੇ ਬੰਨ੍ਹ ਦਿੱਤੀ ਪੱਠੇ ਖਾਣ ਨੂੰ। ਮੰਗੋ ਰੱਜ ਕੇ ਖੜੀ ਆ। ਇਹਦੇ ਨਾਲ ਹੀ ਕਰਦੇ ਹਾਂ ਜੀ ਆਪਾਂ ਇਸ ਵਲੌਗ the and. ਤੇ ਜਿਹਨਾਂ ਜਿਹਨਾਂ ਨੂੰ ਸਾਡੇ ਘਰੇਲੂ ਵਲੌਗ ਪਸੰਦ ਆ, ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਤੇ ਮੈਂ ਕੱਲ੍ਹ ਆਪਣੀ ਸਟੋਰੀ ਦੱਸੀ ਸੀ ਵੀ ਮੈਨੂੰ ਜੋ ਜੋ ਰੋਗ ਲੱਗੇ ਤੇ ਚਮਤਕਾਰ ਹੋਇਆ ਸੀ ਮੇਰੇ ਨਾਲ। ਉਸ ਪਰਮਾਤਮਾ ਨੇ, ਵਾਹਿਗੁਰੂ ਨੇ ਮੇਰੇ ਨਾਲ ਚਮਤਕਾਰ ਇੱਕ ਹਿਸਾਬ ਦਾ ਮੈਨੂੰ ਦੁਬਾਰਾ ਜ਼ਿੰਦਗੀ ਦਿੱਤੀ, ਦੁਬਾਰਾ ਨਵੀਂ ਜ਼ਿੰਦਗੀ ਦਿੱਤੀ। ਸਾਰਿਆਂ ਦੇ ਹੱਥ ਖੜ੍ਹੇ ਸੀ ਉਸ ਟਾਈਮ ਸਿਵਾਏ ਮੇਰੇ ਹਸਬੈਂਡ ਤੋਂ। ਉਹ ਕਹਿੰਦੇ ਸੀਗੇ ਨਹੀਂ, ਮੈਂ ਇਹਦੀ ਸੇਵਾ ਕਰੂੰਗਾ, ਇਹਨੂੰ ਠੀਕ ਕਰੂੰਗਾ, ਉਹ ਬਾਬਾ ਜੀ ਮੇਰਾ ਸਾਥ ਦੇਣਗੇ ਤੇ ਠੀਕ ਹੋਊਗੀ। ਮਨਵੀਰ ਤਾਂ ਛੋਟਾ ਜਿਹਾ ਸੀ ਉਦੋਂ, ਹਨਾ। ਮਨਵੀਰ ਨੇ ਸਕੂਲੇ ਵੀ ਨਿਆਣੇ ਕਹਿਣ ਲੱਗ ਪਏ ਸੀਗੇ, ਕਹਿਣ ਲੱਗ ਪਏ ਤੇਰੀ ਮੰਮਾ ਮਰਨ ਵਾਲੀ ਆ। ਇਹਨੇ ਮੈਨੂੰ ਆ ਕੇ ਕਹਿਣਾ, ਮੈਨੂੰ ਬੜਾ ਹੀ ਰੋਣਾ ਆਉਂਦਾ। ਉਹ ਵੀ ਦਿਨ ਸੀਗੇ ਜਿਹਨੇ ਕੱਟੇ ਹੁੰਦੇ, ਉਹ ਇਨਸਾਨ ਕਦੀ ਉਹ ਦਿਨ ਨਹੀਂ ਭੁੱਲਦਾ। ਮਤਲਬ ਕਿ ਮੇਰੀ ਸਟੋਰੀ ਇੱਦਾਂ ਦੀ ਆ ਨਾ ਬਿਮਾਰੀਆਂ ਨੂੰ ਲੈ ਕੇ, ਜੇ ਮੈਂ ਸੁਣਾਉਣ ਲੱਗਾ ਕਿਸੇ ਨੂੰ ਇੱਦਾਂ ਲੱਗਣਾ ਵੀ ਇਹ ਝੂਠ ਆ ਸਾਰਾ ਕੁਛ, ਪਰ ਨਹੀਂ, ਮੇਰੇ 'ਤੇ ਉਹ ਬੀਤੀ ਆ ਤੇ ਮੈਨੂੰ ਅੱਜ ਤੱਕ ਉਹ ਜਦੋਂ ਉਹ ਵਾਲਾ ਟਾਈਮ ਰਾਤ ਨੂੰ ਮੈਨੂੰ ਕਿਤੇ ਕਿਤੇ ਵੀ ਨਾ ਉਹ ਜਿੱਦਾਂ ਮੇਰੇ ਮਾਇੰਡ 'ਚ ਹਜੇ ਵੀ ਉਹ ਗੱਲਾਂ ਵਾ, ਮੈਨੂੰ ਰਾਤ ਨੂੰ ਉਹ ਚੀਜ਼ਾਂ ਦਾ ਕਿਤੇ ਸੁਪਨਾ ਆ ਜਾਊ ਜਾਂ ਮੈਨੂੰ ਕੁਛ ਚੇਤਾ ਆ ਜਾਊਗਾ ਤੇ ਮੈਨੂੰ ਨੀਂਦ ਨਹੀਂ ਆਉਂਦੀ। ਫਿਰ ਰਾਤ ਨੂੰ ਮੈਨੂੰ ਇੱਕ ਹਿਸਾਬ ਦਾ ਮੈਂ ਡਿਪਰੈਸ ਹੋ ਜਾਂਦੀ ਹਾਂ, ਫਿਰ ਮੈਨੂੰ ਕਿੰਨਾ ਕਿੰਨਾ ਚਿਰ ਨੀਂਦ ਨਹੀਂ ਆਉਂਦੀ। ਫਿਰ ਮੈਂ ਆਪਦੇ ਕੋਲ ਸਰਾਣੇ ਸ਼ਬਦ ਲਾ ਕੇ ਫੇਰ ਸੌਂਦੀ ਤੇ ਫੇਰ ਮੈਨੂੰ ਨੀਂਦ ਆਉਂਦੀ ਆ, ਨਹੀਂ ਤਾਂ ਮੈਨੂੰ ਨੀਂਦ ਨਹੀਂ ਆਉਂਦੀ। ਅੱਜ ਵੀ ਉਹ ਮੈਮਰੀਜ਼ ਜਿਹੜੀਆਂ ਕਹਿੰਦੇ ਹੁੰਦੇ ਆ ਬੈਡ ਮੈਮਰੀਜ਼ ਮੇਰੇ ਦਿਮਾਗ ਵਿੱਚ ਆ, ਤੇ ਇਸੇ ਲਈ ਇੱਦਾਂ ਦੇ ਕੰਮਾਂ 'ਚ ਮੈਂ ਰੁੱਝ ਗਈ। ਪਗੀ ਲੈ ਲਈ ਆ, ਗੰਗੋ ਮੰਗਾ ਮੰਗੋ ਤੇ ਗੰਗਾ ਲੈ ਲਈ। ਮਨਵੀਰ ਵੱਡਾ ਹੋ ਗਿਆ, ਇਹਦੇ ਵੱਲ ਧਿਆਨ ਦੇਣ ਲੱਗ ਪਈ ਇੱਦਾਂ ਵੀ ਜਿਹੜਾ ਮੇਰਾ ਮਾਇੰਡ ਡਾਈਵਰਟ ਹੋਵੇ ਤੇ ਮੈਂ ਬਿਮਾਰੀਆਂ ਆਪਣੀਆਂ ਵਾਲਾ ਉਹ ਟਾਈਮ ਜਿਹੜਾ ਭੁੱਲ ਜਾਂ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਇਸ ਵਲੌਗ the and. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੱਖੀਆਂ ਬਹੁਤ ਆ, ਉਹ ਉਡਾਉਣੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫੇਰ ਮਿਲਾਂਗੇ ਨਵੇਂ ਵਲੌਗ ਨਾਲ।